ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਲੈ ਕੇ ਆਇਆ ਹਾਂ ਇੱਕ ਬਹੁਤ ਹੀ ਇਤਿਹਾਸਕ ਥਾਂ ਤੇ, ਗੁਰਦੁਆਰਾ ਬੁੰਗਾ ਮਸਤੂਆਣਾ ਸਾਹਿਬ Talwandi Sabo, Takht Sri Damdama Sahib ਵਿਖੇ। ਤੇ ਬੇਨਤੀ ਕਰਦੇ ਹਾਂ ਇਸ ਵੀਡੀਓ ਨੂੰ ਪੂਰਾ ਦੇਖਿਓ ਜੀ। ਥਾਂ ਸਿੱਖ ਧਰਮ ਦੇ ਇਤਿਹਾਸ ਜੀਵਨ ਨਾਲ ਗਹਿਰਾਈ ਨਾਲ ਜੁੜੀ ਹੋਈ ਹੈ। ਜੋ ਚੀਜ਼ ਹੁਣ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਸ ਬਾਰੇ ਬਹੁਤ ਘੱਟ ਲੋਕਾਂ ਨੂੰ ਜਾਣਕਾਰੀ ਹੋਵੇਗੀ ਕਿ ਗੁਰਦੁਆਰਾ ਬੁੰਗਾ ਮਸਤੂਆਣਾ ਸਾਹਿਬ ਦੇ ਮੇਨ ਗੇਟ ਦੇ ਖੱਬੇ ਪਾਸੇ ਇੱਕ ਕਲੀਨਿਕ ਲੈਬ ਲੈਬੋਰਟਰੀ ਬਣੀ ਹੋਈ ਹੈ, ਜਿੱਥੇ ਕਿ ਬਹੁਤ ਘੱਟ ਰੇਟ ਤੇ ਸਾਰੇ ਟੈਸਟ ਕੀਤੇ ਜਾਂਦੇ, ਸਸਤੇ ਰੇਟਾਂ ਤੇ ਲੋੜਵੰਦਾਂ ਲਈ ਲੈਬ। ਇੱਥੇ ਕੋਈ ਵੀ ਆ ਸਕਦਾ ਆਪਣੇ ਟੈਸਟ ਕਰਵਾਉਣ ਲਈ।
ਲੈਬੋਰਟਰੀ।
ਤੇ ਜੋ ਮੇਨ ਗੱਲ ਹੈਗੀ ਆ ਵੀ ਇੱਥੇ ਜਿਹੜੇ ਰੇਟ ਆ ਉਹ ਬਹੁਤ ਘੱਟ ਆ ਸਾਰੇ ਟੈਸਟਾਂ ਦੇ। ਮੈਂ ਨਾਲ ਹੀ ਪੋਸਟਰ ਦੀ ਫੋਟੋ ਵੀ ਐਡ ਕਰ ਦੂੰਗਾ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਪਤਾ ਲੱਗ ਜੂ ਦੇਖ ਕੇ ਵੀ ਇੱਥੇ ਕਿਹੜੇ ਕਿਹੜੇ ਟੈਸਟ ਹੁੰਦੇ ਨੇ ਤੇ ਨਾਲ ਹੀ ਰੇਟ ਦੀ ਲਿਸਟ ਵੀ ਲਿਖੀ ਹੋਈ ਆ। ਮੈਨੂੰ ਲੱਗਦਾ ਵੀ ਜਿਹੜੇ ਟੈਸਟ ਆਪਾਂ ਬਾਹਰੋਂ ਕਿਤੇ ਹੋਰ ਲੈਬੋਰਟਰੀ ਤੋਂ ਕਰਵਾਉਣੇ ਆ ਤੇ ਜੇ ਉਹ ਇੱਥੋਂ ਆਪਾਂ ਟੈਸਟ ਕਰਵਾਈਏ ਤੇ ਆਪਣਾ ਬਹੁਤ ਫਰਕ ਰਹੂਗਾ, ਰੇਟਾਂ ਦਾ ਬਹੁਤ ਜ਼ਿਆਦਾ ਫਰਕ ਆ। ਮੇਰਾ ਵੀਡੀਓ ਵਿੱਚ ਲੈਬ ਦਿਖਾਉਣ ਦਾ ਇਹੀ ਮਕਸਦ ਆ ਲੈਬ ਵਿੱਚੋਂ ਟੈਸਟ ਕਰਵਾਉਣ ਨਾਲੋਂ, ਵੱਧ ਰੁਪਈਏ ਦੇਣ ਨਾਲੋਂ ਵੀ ਇੱਥੇ ਆ ਕੇ ਟੈਸਟ ਕਰਵਾਓ।
ਵੀ ਤੁਸੀਂ ਕਿਸੇ ਹੋਰ
ਉਹੀ ਟੈਸਟ ਤੁਸੀਂ ਇੱਥੇ ਕਰਵਾਓਗੇ ਤਾਂ ਉਹ ਵੀ ਬਹੁਤ ਘੱਟ ਰੁਪਈਆਂ ਦੇ ਵਿੱਚ ਉਹੀ ਟੈਸਟ ਹੋਣਗੇ, ਬਸ ਰੁਪਈਏ ਜਿਹੜੇ ਉਹ ਥੋੜ੍ਹੇ ਘੱਟ ਹੋਣਗੇ ਇੱਦੋਂ। ਉਸ ਤੋਂ ਬਾਅਦ ਹੀ ਤੁਸੀਂ ਅੱਗੇ ਵੀਡੀਓ ਵਿੱਚ ਦੇਖ ਸਕਦੇ ਹੋ, ਜਦੋਂ ਆਪਾਂ ਅੱਗੇ ਜਾਵਾਂਗੇ ਸਭ ਤੋਂ ਪਹਿਲਾਂ ਆਪਾਂ ਨੂੰ ਜੀ ਖੱਬੇ ਹੱਥ ਲੰਗਰ ਹਾਲ ਆਉਣਾ, ਜਿਹੜਾ ਕਿ ਚੌਵੀ ਘੰਟੇ ਚੱਲਦਾ ਰਹਿੰਦਾ। ਇੱਥੇ ਤੁਸੀਂ ਜਦੋਂ ਵੀ ਆ ਕੇ, ਕਿਸੇ ਟਾਈਮ ਵੀ ਆ ਕੇ ਲੰਗਰ ਆ ਜਿਹੜਾ ਉਹ ਛਕ ਸਕਦੇ ਹੋ ਜੀ।
ਇੱਥੇ ਖੜ੍ਹ ਕੇ ਨਾ ਚੀਜ਼ਾਂ।
ਅੱਗੇ ਦਰਬਾਰ ਸਾਹਿਬ ਆਈ, ਦਰਬਾਰ ਸਾਹਿਬ ਵਿੱਚ ਜਾ ਕੇ ਆਪਾਂ ਮੱਥਾ ਟੇਕਿਆ ਅਤੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕੀਤਾ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਬੁੰਗਾ ਮਸਤੂਆਣਾ ਇੱਕ ਧਾਰਮਿਕ ਅਤੇ ਵਿਦਿਅਕ ਕੇਂਦਰ ਹੈ, ਜੋ ਕਿ ਉੱਨੀ ਸੌ ਤੇਈ ਦੇ ਵਿੱਚ ਸੰਤ ਅਤਰ ਸਿੰਘ ਜੀ ਮਸਤੂਆਣੇ ਵੱਲੋਂ Talwandi Sabo ਵਿਖੇ ਸਥਾਪਿਤ ਕੀਤਾ ਗਿਆ ਜੀ। ਦੋ ਹਜ਼ਾਰ ਤੇਈ ਵਿੱਚ ਬੁੰਗਾ ਮਸਤੂਆਣਾ ਸਾਹਿਬ ਨੇ ਆਪਣਾ ਸੌਵਾਂ ਦਿਵਸ ਮਨਾਇਆ, ਜੋ ਕਿ ਧਾਰਮਿਕ ਜੀਵਨ ਵਿੱਚ ਆਪਣੀ ਯੋਗਦਾਨ ਦੀ ਇੱਕ ਸਦੀ ਨੂੰ ਦਰਸਾਉਂਦਾ ਹੈ।
ਇਸ ਪਾਵਨ ਪਵਿੱਤਰ ਸਥਾਨ 'ਤੇ
ਸ੍ਰੀ ਗੁਰੂ ਨਾਨਕ ਸਾਹਿਬ ਜੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਤਾਰਦੇ ਅਤੇ ਤਾਰਨ ਵਾਸਤੇ Talwandi Sabo ਵਿਖੇ ਆਏ ਅਤੇ ਬਾਣੀ ਅਤੇ ਗੁਰੂ ਨਾਲ ਜੁੜਨ ਲਈ ਕਿਹਾ ਸਭ ਨੂੰ।
ਇੱਥੇ ਵਿਸ਼ੇਸ਼ ਤੌਰ 'ਤੇ ਧਾਰਮਿਕ ਵਿੱਦਿਆ ਦਾ ਕੇਂਦਰ ਖੋਲ੍ਹਿਆ ਗਿਆ ਅਤੇ ਗੁਰੂ ਘਰ ਦੇ ਆਸ਼ੇ ਅਨੁਸਾਰ ਚੌਵੀ ਘੰਟੇ ਲੰਗਰ, ਚਾਹ ਪਾਣੀ ਦਾ ਹਮੇਸ਼ਾ ਪ੍ਰਬੰਧ ਕੀਤਾ ਗਿਆ। ਹੁਣ ਆਪਾਂ ਤੁਹਾਨੂੰ ਮੁੱਖ ਸੇਵਾਦਾਰ Baba Kaka Singh Ji ਨਾਲ ਮਿਲਾਵਾਂਗੇ। ਉਹ ਆਪਾਂ ਨੂੰ ਇਸ ਪਾਵਨ ਪਵਿੱਤਰ ਸਥਾਨ ਦੀਆਂ, ਗੁਰਦੁਆਰਾ ਬੁੰਗਾ ਮਸਤੂਆਣਾ ਸਾਹਿਬ ਦੀ ਸਾਰੀ ਜਾਣਕਾਰੀ, ਹਿਸਟਰੀ ਸਭ ਕੁਝ ਦੱਸਣਗੇ ਜੀ। ਅਸੀਂ ਸਾਰੀ ਸੰਗਤ ਨੂੰ ਇਹੀ ਬੇਨਤੀ ਕਰਦੇ ਹਾਂ ਜੀ, ਗੁਰਬਾਣੀ ਸੁਣੋ, ਗੁਰੂ ਨਾਲ ਜੁੜੋ, ਗੁਰੂ ਦੇ ਦਰਸ਼ਨ ਕਰੋ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਮਦਮਾ ਸਾਹਿਬ ਦੀ ਧਰਤੀ ਤੇ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚਰਨ ਪਾ ਕੇ ਇਸ ਧਰਤੀ ਨੂੰ ਪਾਵਨ ਪਵਿੱਤਰ ਬਣਾਇਆ, ਗੁਰਬਾਣੀ ਦੀ ਰਚਨਾ ਕੀਤੀ ਇੱਥੇ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ, ਉੱਥੇ ਨਾਲ ਨਾਲ ਸੰਤ ਅਤਰ ਸਿੰਘ ਜੀ ਲੰਗਰ ਬੁੰਗਾ ਮਸਤੂਆਣਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਭਾਈ ਹਰਜਿੰਦਰ ਸਿੰਘ ਜੀ ਦਾ ਚੈਨਲ ਹੈ ਜੋ ਉਹ ਗੁਰਦੁਆਰਾ ਸਾਹਿਬ ਦੀ ਸਾਰੀ ਜੋ ਅੱਜ ਦੀ ਬੈਠ ਹੈ ਉਹਦੇ ਵਿੱਚ ਗੁਰਦੁਆਰਾ ਸਾਹਿਬ ਦੀ ਸਾਰੀ ਗਤੀਵਿਧੀ, ਸੇਵਾ ਸਿਮਰਨ ਦਾ ਜਿਹੜਾ ਉਹ ਦਿਖਾਉਣ ਦਾ ਉਪਰਾਲਾ ਕੀਤਾ ਹੈ। ਸੋ ਜੋ ਲੰਗਰ ਬੁੰਗਾ ਮਸਤੂਆਣਾ ਸੰਤ ਅਤਰ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਇਸ ਧਰਤੀ ਦੇ ਉੱਤੇ ਆ ਕੇ ਉੱਨੀ ਸੌ ਤੇਈ ਦੇ ਵਿੱਚ ਇਹ ਸਥਾਨ ਦਾ ਸ਼ਿਲਾਨਿਵਾਸ ਹੋਇਆ। ਸੋ ਜੋ ਗੁਰੂ ਸਾਹਿਬ ਦੇ ਬਚਨ ਸਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੀ ਗੁਰੂ ਕੀ ਕਾਸ਼ੀ ਦੇ, ਸੰਤ ਅਤਰ ਸਿੰਘ ਜੀ ਨੇ ਜਦੋਂ ਹਜ਼ੂਰ ਸਾਹਿਬ ਦੀ ਧਰਤੀ ਤੇ ਬੰਦਗੀ ਕੀਤੀ ਹੈ, ਉੱਥੇ ਬਚਨ ਹੋਇਆ ਮਹਾਰਾਜ ਦਾ, ਸੱਚੇ ਪਾਤਸ਼ਾਹ ਦਾ, ਵੀ ਸਾਡੀ ਗੁਰੂ ਕੀ ਕਾਸ਼ੀ ਨੂੰ ਪ੍ਰਗਟ ਕਰੋ, ਜੋ ਕਿ ਅਸੀਂ ਸਥਾਪਨਾ ਕਰਕੇ ਆਏ ਹਾਂ, ਜਿੱਥੇ ਗੁਰਬਾਣੀ ਦੀ ਰਚਨਾ ਹੋਈ ਹੈ। ਜੋ ਪਹਿਲੇ ਮਹਾਰਾਜ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਅੰਮ੍ਰਿਤਸਰ ਦੀ ਧਰਤੀ ਤੇ ਰਾਮਸਰ ਸਰੋਵਰ ਦੇ ਉੱਤੇ ਭਾਈ ਗੁਰਦਾਸ ਜੀ ਕੋਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਪਵਿੱਤਰ ਬਾਣੀ ਦੀ ਰਚਨਾ ਹੋਈ। ਜਦੋਂ ਗੁਰੂ ਸਾਹਿਬ ਇੱਥੇ ਆਏ ਜੰਗਾਂ ਯੁੱਧਾਂ ਤੋਂ ਵਿਹਲੇ ਹੋ ਕੇ, ਤਾਂ ਕਿ ਗੁਰਸਿੱਖਾਂ ਨੂੰ ਬਾਣੀ ਪੜ੍ਹਾਈ, ਗੁਰੂ ਗ੍ਰੰਥ ਸਾਹਿਬ ਦੀ ਰਚਨਾ ਦੁਬਾਰਾ ਹੋਈ। ਸੋ ਗੁਰੂ ਕੀ ਕਾਸ਼ੀ ਦੇ ਵਰ ਦਿੱਤੇ ਗੁਰੂ ਗੋਬਿੰਦ ਸਿੰਘ ਜੀ ਨੇ, ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ। ਸਾਧ ਸੰਗਤ ਜੀ, ਸੰਤ ਅਤਰ ਸਿੰਘ ਜੀ ਨੂੰ ਬਚਨ ਹੋਏ ਹਜ਼ੂਰ ਸਾਹਿਬ ਦੀ ਧਰਤੀ ਤੇ ਵੀ ਸਾਡੀ ਜਿਹੜੀ ਸਿੱਖੀ ਹੈ ਉਹ ਸਾਧ ਸੰਗਤ ਜੀ ਪੰਜਾਬ ਦੇ ਵਿੱਚ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਡੋਗਰੇ ਨੇ, ਡੋਗਰਾ ਧਿਆਨ ਸਿੰਘ, ਗੁਲਾਬ ਸਿੰਘ ਈਸਟ ਕੰਪਨੀ ਦੇ ਨਾਲ ਰਲ ਕੇ ਸਿੱਖੀ ਨੂੰ, ਸਿੱਖ ਧਰਮ ਨੂੰ ਬਹੁਤ ਵੱਡੀ ਉਹਨਾਂ ਸਮਿਆਂ ਦੇ ਵਿੱਚ ਢਾਹ ਲੱਗੀ। ਸਿੱਖੀ ਦਾ ਜਿਹੜਾ ਸਰੂਪ ਸੀ ਉਹ ਇੱਕ ਧੁੰਦਲਾ ਹੋ ਗਿਆ ਸੀ। ਪਰ ਸੰਤ ਅਤਰ ਸਿੰਘ ਜੀ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਤੋਂ ਵਰਦਾਨ ਲੈ ਕੇ ਬੰਦਗੀ ਕਰਕੇ ਹਜੂਰ ਸਾਹਿਬ ਦੀ ਧਰਤੀ ਤੇ ਜਦੋਂ ਪੰਜਾਬ ਦੀ ਧਰਤੀ ਤੇ ਆਏ, ਜਿੱਥੇ ਉਹਨਾਂ ਨੇ ਅੰਮ੍ਰਿਤ ਪਾਨ ਕਰਵਾਇਆ, ਉਹਨਾਂ ਸਮਿਆਂ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ, ਜੋ ਭੋਲੇ ਭੰਡਾਰੇ ਮਾਲਵੇ ਦੇ ਸਿੱਧੇ ਪੱਧਰੇ ਮਨੁੱਖਤਾ ਜਿੰਨੀ ਵੀ ਸੀ ਮੈਂ ਕਹਾਂ, ਉੱਥੇ ਨਾਲ ਨਾਲ ਉਹਨਾਂ ਨੇ ਇੱਕ ਵਿੱਦਿਆ ਦਾ ਵੀ ਵੱਡਾ ਪ੍ਰਚਾਰ ਕੀਤਾ। ਜੇ ਉਹ ਗੁਰਦੁਆਰਾ ਸਾਹਿਬ ਬਣਾਉਂਦੇ ਸਨ ਤੇ ਨਾਲ ਸਕੂਲ ਵੀ ਜ਼ਰੂਰ ਬਣਾਉਂਦੇ ਸਨ। ਸੋ ਸਾਧ ਸੰਗਤ ਜੀ, ਜਿੱਥੇ ਉਹਨਾਂ ਨੇ ਵਿੱਦਿਆ ਦਾ ਪ੍ਰਚਾਰ ਕੀਤਾ, ਸਿੱਖੀ ਦਾ ਪ੍ਰਚਾਰ ਕੀਤਾ, ਤੇ ਜਦੋਂ ਇਹ ਦਮਦਮਾ ਸਾਹਿਬ ਦੀ ਧਰਤੀ ਤੇ ਆਏ ਸੰਤ ਅਤਰ ਸਿੰਘ ਜੀ, ਉਹਨਾਂ ਨੇ ਇੱਥੇ ਇੱਕ ਮਹਾਰਾਜ ਦੇ ਜੋ ਵਰ ਸਨ ਗੁਰੂ ਕੀ ਕਾਸ਼ੀ ਦੇ, ਉਹਨੂੰ ਪ੍ਰਫੁੱਲਤ ਕਰਨ ਵਾਸਤੇ ਸਾਧ ਸੰਗਤ ਜੀ ਬਹੁਤ ਵੱਡਾ ਸਥਾਨ ਆ ਜਿਹੜਾ ਲੰਗਰ ਬੁੰਗਾ ਮਸਤ ਹੋਣਾ, ਜਿਹਦੀ ਇਮਾਰਤ ਅੱਜ ਕਾਇਮ ਦਾਇਮ ਹੈ, ਜੋ ਮਹਾਂਪੁਰਖਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਸਿੱਖ ਸੰਗਤਾਂ ਨੂੰ ਨਾਲ ਲਾ ਕੇ, ਜਿਨ੍ਹਾਂ ਸਮਿਆਂ ਦੇ ਵਿੱਚ ਪਾਣੀ ਵੀ ਪੀਣ ਨੂੰ ਨਹੀਂ ਮਿਲਦਾ ਸੀ ਤੇ ਅੰਨ ਅਨਾਜ ਇੱਥੇ ਬਹੁਤ ਘੱਟ ਸੀ ਉਹਨਾਂ ਸਮਿਆਂ ਦੇ ਵਿੱਚ, ਅੱਜ ਤੋਂ ਸਾਲ ਡੇਢ ਸੌ ਸਾਲ ਪਹਿਲਾਂ। ਤੋਂ ਸਾਧ ਸੰਗਤ ਜੀ, ਮਹਾਂਪੁਰਖਾਂ ਨੇ ਸਤਿਗੁਰਾਂ ਦੇ ਜੋ ਬਚਨ ਸਨ ਉਹਨਾਂ ਤੇ ਫੁੱਲ ਚੜ੍ਹਾਉਂਦਿਆਂ ਹੋਇਆਂ ਜੋ ਇਮਾਰਤ ਬਣਾਈ, ਇਹਨੂੰ ਇੱਕ ਵੱਡਾ ਉਹਨਾਂ ਟਾਈਮਾਂ 'ਚ ਵਿੱਦਿਆ ਦਾ ਕੇਂਦਰ ਬਣਾਇਆ, ਜੋ ਕਿ ਅੱਜ ਵੀ ਉਸੇ ਤੱਕ ਹੀ ਇਹ ਮਹਾਂਪੁਰਖਾਂ ਦੇ ਸਥਾਨ ਦੇ ਉੱਤੇ ਵਿੱਦਿਆ ਦਾ ਕੇਂਦਰ ਹੈ ਜਿਹੜਾ ਚੱਲ ਰਿਹਾ ਹੈ। ਜਿਵੇਂ ਬੜੀ ਦੂਰ ਦੂਰ ਤੋਂ ਇੱਥੋਂ ਜਿੰਨੇ ਵਿਦਿਆਰਥੀ ਪੜ੍ਹ ਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਸਾਰੇ ਹਿੰਦੁਸਤਾਨ 'ਚ ਮੈਂ ਕਹੂੰਗਾ, ਚਾਹੇ ਉਹ ਅੰਮ੍ਰਿਤਸਰ ਦੀ ਧਰਤੀ ਹੈ, ਚਾਹੇ ਪਟਨਾ ਸਾਹਿਬ ਦੀ ਧਰਤੀ ਹੈ, ਹਜ਼ੂਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਹੈ, ਬੜੇ ਬੜੇ ਸ਼ਹਿਰਾਂ ਦੇ ਵਿੱਚ, ਵੱਡੇ ਨਿਗਮ ਸ਼ਹਿਰ ਨੇ ਜਿੰਨੇ ਵੀ, ਉਹਨਾਂ ਦੇ ਵਿੱਚ ਜਿਹੜੇ ਗ੍ਰੰਥੀ, ਰਾਗੀ, ਢਾਡੀ ਜਿਹੜੇ ਇੱਥੋਂ ਤਿਆਰ ਹੋਏ ਪਹਿਲੇ ਸਮਿਆਂ ਤੋਂ ਲਾ ਕੇ ਅੱਜ ਤੱਕ, ਹੁਣ ਵੀ ਯੂਪੀ ਦੇ ਬੱਚੇ, ਬਿਹਾਰ ਦੇ, ਰਾਜਸਥਾਨ ਦੇ, ਪੂਰੇ ਜਿੱਥੇ ਜਿੱਥੇ ਵੀ ਗੁਰੂ ਨਾਨਕ ਲੇਵਾ ਸੰਗਤਾਂ ਬੈਠੀਆਂ ਨੇ, ਜਿਹੜੇ ਸਿੱਖ ਬਾਹਰਲੇ ਸੂਬਿਆਂ ਦੇ ਵਿੱਚ ਬੈਠੇ ਨੇ, ਉਹ ਵੀ ਆਪਣੇ ਬੱਚਿਆਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਪਵਿੱਤਰ ਬਾਣੀ, ਸ਼ੁੱਧ ਪਾਠ, ਕਥਾ ਕੀਰਤਨ, ਜੋ ਮਹਾਂਪੁਰਖਾਂ ਨੇ ਇੱਥੇ ਪਰੰਪਰਾ ਚਲਾਈ, ਟਕਸਾਲ ਚਲਾਈ, ਇਹ ਸੰਪਰਦਾ ਚੱਲੀ ਉਹਨਾਂ ਤੋਂ। ਅੱਜ ਵੀ ਇਸ ਧਰਤੀ ਦੇ ਉੱਤੇ ਬੱਚੇ, ਛੋਟੇ ਬੱਚੇ ਜਿਹੜੇ ਵਿੱਦਿਆ ਪੜ੍ਹ ਰਹੇ ਆ, ਆਪ ਦੇਖੋਗੇ ਤੁਸੀਂ ਇਸ ਚੈਨਲ ਦੇ ਰਾਹੀਂ ਜੋ ਗੁਰਬਾਣੀ ਸ਼ੁੱਧ ਪੜ੍ਹਦੇ ਨੇ, ਗਾਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸੰਪੂਰਨ ਪਾਠੀ ਬਣਦੇ ਨੇ। ਸ਼ੁੱਧ ਮਰਜ਼ਾਦਾ ਅਨੁਸਾਰ ਜੋ ਗੁਰਬਾਣੀ ਪੜ੍ਹੀ ਜਾਂਦੀ ਹੈ, ਗੁਰੂ ਕੀ ਜੋ ਮਰਜ਼ਾਦਾ ਬਖਸ਼ਿਸ਼ ਕੀਤੀ ਹੈ, ਉਹਨੂੰ ਸੰਤ ਆਤਰ ਸਿੰਘ ਜੀ ਨੇ ਬਹੁਤ ਬਹੁਤ ਵੱਡੇ ਪੱਧਰ ਦੇ ਉੱਤੇ ਸੰਸਾਰ ਦੇ ਵਿੱਚ ਪ੍ਰਚਾਰਨ ਦੇ ਵਾਸਤੇ ਇੱਥੇ ਜਿੱਥੇ ਇਸ ਧਰਤੀ ਦੇ ਉੱਤੇ ਪੂਰਾ ਇਲਾਕਾ Talwandi Sabo ਦਮਦਮਾ ਸਾਹਿਬ ਦਾ, ਮੈਂ ਕਹੂੰਗਾ ਪੰਜਾਬ ਦਾ, ਪੂਰੇ ਹਿੰਦੁਸਤਾਨ ਦਾ, ਕਿਹੜੇ ਕਿਹੜੇ ਸੂਬਿਆਂ 'ਚੋਂ ਨਹੀਂ ਗਏ, ਕਿੱਥੇ ਕਿੱਥੇ ਜਾ ਕੇ ਉਹਨਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ। ਪਰ ਪੰਜਾਬ ਦੀ ਧਰਤੀ ਦੇ ਵਿੱਚ ਮਹਾਂਪੁਰਖਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਜੋ ਸਿੱਖੀ ਬਹੁਤ ਕਮ ਸਿੱਖ ਹੋ ਗਏ ਸਨ, ਕੁਝ ਕੀ ਹਜ਼ਾਰਾਂ ਦੀ ਗਿਣਤੀ 'ਚ ਹੀ ਰਹਿ ਗਏ ਸਨ, ਤੇ ਉਹਨਾਂ ਨੇ ਆ ਕੇ ਅਠਾਰਾਂ ਲੱਖ ਪ੍ਰਾਣੀ ਨੂੰ ਅੰਮ੍ਰਿਤ ਪਾਨ ਕਰਵਾਇਆ, ਗੁਰੂ ਦੇ ਲੜ ਲਾਇਆ। ਵਿੱਦਿਆ ਦੇ ਖੇਤਰ ਦੇ ਵਿੱਚ ਬਹੁਤ ਵੱਡਾ ਉਹਨਾਂ ਨੇ ਯੋਗਦਾਨ ਪਾਇਆ, ਜੋ ਅੱਜ ਕਲਗੀਧਰ ਟਰਸਟ ਹੈ, ਬੜੂ ਸਾਹਿਬ ਵਾਲਿਆਂ ਦੇ ਜਿਹੜੇ ਸਕੂਲ ਹੈ, ਡੇਢ ਦੋ ਸੌ ਸਕੂਲ ਚੱਲਦਾ ਹੈ, ਯੂਨੀਵਰਸਿਟੀ ਇੱਥੇ ਇਸੇ ਬੁੰਗਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ, ਜੋ ਸਾਡੇ ਸਤਿਕਾਰਯੋਗ ਸੰਤ ਬਾਬਾ ਮਿੱਠਾ ਸਿੰਘ ਜੀ, ਰਾਗੀ ਜੰਗ ਸਿੰਘ ਜੀ, ਜਿਹੜੇ ਮਹਾਨ ਪੁਰਖ ਹੋਏ ਇਸ ਧਰਤੀ ਦੇ ਉੱਤੇ, ਸੰਤ ਬਾਬਾ ਛੋਟਾ ਸਿੰਘ ਜੀ ਸਾਡੇ ਤੋਂ ਪਹਿਲਾਂ ਜੋ ਮੁੱਖ ਸੇਵਾਦਾਰ ਇਸ ਸਥਾਨ ਦੇ ਹੋਏ ਹੈ, ਉਹਨਾਂ ਨੇ ਜਿੱਥੇ ਯੂਨੀਵਰਸਿਟੀ ਨੂੰ ਚਾਲੀ ਏਕੜ ਜ਼ਮੀਨ ਦੇ ਕੇ ਕਾਲਜ ਯੂਨੀਵਰਸਿਟੀ ਜਿੱਥੇ ਬਣੀ ਹੈ, ਸਾਧ ਸੰਗਤ ਜੀ, ਇਸ ਇਲਾਕੇ ਦੇ ਵਿੱਚ ਵਿੱਦਿਆ ਦਾ ਵੱਡਾ ਕੇਂਦਰ ਬਣਾਇਆ, ਮਾਤਾ ਸਾਹਿਬ ਕੌਰ ਕਾਲਜ ਬਣਾਇਆ। ਸੰਤ ਬਾਬਾ ਮਿੱਠਾ ਸਿੰਘ ਜੀ, ਰਾਗੀ ਜੰਗ ਸਿੰਘ ਜੀ, ਬਾਬਾ ਛੋਟਾ ਸਿੰਘ ਜੀ, ਜਿਹੜੇ ਇੱਥੋਂ ਦੇ ਮਾ ਪ੍ਰਬੰਧਕ ਸਾਡੇ ਸਨ, ਉਹਨਾਂ ਨੇ ਜਿੱਥੇ ਵੱਡਾ ਯੋਗਦਾਨ ਵਿੱਦਿਆ 'ਤੇ ਪਾਇਆ, ਖਾਲਸਾ ਸਕੂਲ ਦੀ ਸੇਵਾ ਕਰਵਾਈ। ਜਿੰਨੇ ਵੀ ਇੱਥੇ ਵਿੱਦਿਅਕ ਅਦਾਰੇ ਨੇ ਐਜੂਕੇਸ਼ਨ ਦੇ ਨਾਲ ਸੰਬੰਧਿਤ, ਉਹਨੂੰ ਲੰਗਰ ਬੁੰਗਾ ਮਸਤੂਆਣਾ ਦੇ ਮਹਾਂਪੁਰਖਾਂ ਦੀ ਸੰਗਤ ਨੇ ਬੜੇ ਤਨਦੇਹੀ ਦੇ ਨਾਲ ਸਾਧ ਸੰਗਤ ਜੀ ਮਾਇਆ ਪਦਾਰਥ ਲਾ ਕੇ ਵਿੱਦਿਆ ਦਾ, ਜਿੱਥੇ ਜਿੱਥੇ ਇਸ ਸਥਾਨ ਤੇ ਵਿੱਦਿਆ ਪੜ੍ਹਾਈ ਜਾਂਦੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ, ਉੱਥੇ ਸੰਸਾਰਕ ਵਿੱਦਿਆ ਦਾ ਵੀ ਬਹੁਤ ਵੱਡਾ ਉਹਨਾਂ ਨੇ ਪ੍ਰਚਾਰ ਕਰਕੇ ਆਪਣੀਆਂ ਜਾਇਦਾਦਾਂ ਆਪ ਮੁੱਲ ਲੈ ਲੈ ਕੇ ਕਮਾਈ ਕਰਕੇ ਕਿਰਤ ਕਰਕੇ ਉਹਦੇ ਤੋਂ ਇੱਕ ਦਸਵੰਧ ਕੱਢ ਕੇ ਜਿਹੜੀ ਯੂਨੀਵਰਸਿਟੀ ਬਣਾਈ, ਮਾਤਾ ਸਾਹਿਬ ਕੌਰ ਕਾਲਜ ਬਣਾਇਆ, ਖਾਲਸਾ ਸਕੂਲ ਦੀ ਸੇਵਾ ਕਰਵਾਈ। ਉਹਨਾਂ ਸਮਿਆਂ 'ਚ ਸੰਤ ਆਤਰ ਸਿੰਘ ਜੀ ਜਦੋਂ ਆਏ, ਉਹਨਾਂ ਨੇ ਜੋ ਪਰੰਪਰਾ ਚਲਾਈ ਸੀ, ਉਹ ਅੱਜ ਵੀ ਸਾਧ ਸੰਗਤ ਜੀ ਇਸ ਧਰਤੀ ਦੇ ਉੱਤੇ ਜੋ ਲੰਗਰ ਦੀ ਪਰੰਪਰਾ ਇਸ ਇਲਾਕੇ ਦੇ ਵਿੱਚ, ਸਾਰਾ ਹੀ ਇਲਾਕਾ Talwandi Sabo ਦਮਦਮਾ ਸਾਹਿਬ ਦਾ ਜਿਤਨਾ ਵੀ ਇਲਾਕਾ ਹੈ ਪੂਰੇ ਪੰਜਾਬ ਦਾ, ਮੈਂ ਕਹੂੰਗਾ ਜਿੰਨੇ ਸੂਬੇ ਹਰਿਆਣਾ ਨਾਲ ਲੱਗਦਾ, ਹਿਮਾਚਲ ਹੈ, ਜਿੱਥੇ ਜਿੱਥੇ ਆਪਣੀਆਂ ਸੰਗਤਾਂ ਜਾਂਦੀਆਂ ਅਤੇ ਲੰਗਰ ਦੇ ਵਿੱਚ ਵੱਡਾ ਸਹਿਯੋਗ ਆ। ਆਏ ਗਿਆਂ ਵਾਸਤੇ ਲੰਗਰ, ਗੁਰੂ ਕੀ ਮਰਜ਼ਾਦਾ ਅਨੁਸਾਰ ਰਿਹਾਇਸ਼, ਸਾਰੀਆਂ ਸੁਵਿਧਾ ਜਿਹੜੀਆਂ ਉਹ ਅੱਜ ਵੀ ਇੱਥੇ ਮੁਹੱਈਆ ਕਰਾਈਆਂ ਜਾਂਦੀਆਂ। ਸੋ ਇਹ ਸੰਤ ਆਤਰ ਸਿੰਘ ਜੀ ਜੋ ਮਹਾਂਪੁਰਖ ਸਿੱਖ ਧਰਮ ਦੇ ਵਿੱਚ ਜਿਨ੍ਹਾਂ ਨੇ ਮਹਾਨ ਸਿੱਖੀ ਦਾ ਪ੍ਰਚਾਰ ਵਿੱਦਿਆ ਦਾ ਕੀਤਾ, ਉਹਨਾਂ ਨੇ ਇਹ ਸਥਾਨ ਬਣਾ ਕੇ ਅੱਜ ਅਸਥਾਨ ਦੇ ਉੱਤੇ ਵਿੱਦਿਆ ਦਾ ਕੇਂਦਰ, ਪਾਠ ਪੂਜਾ ਦਾ, ਲੰਗਰ ਦਾ, ਹੱਥੀਂ ਕਿਰਤ ਕਰਨੀ, ਉਹ ਮਰਜ਼ਾਦਾ ਇੱਥੇ ਅੱਜ ਵੀ ਕਾਇਮ ਹੈ। ਉਸੇ ਤਰ੍ਹਾਂ ਹੂਬ ਸੂਬ ਇਹ ਸਥਾਨ ਸਵਾ ਸੌ ਸਾਲ ਤੋਂ ਪਹਿਲਾਂ ਤੋਂ ਅੱਜ ਨਿਰੰਤਰ ਉਹ ਸੇਵਾਵਾਂ ਜਿਹੜੀਆਂ ਸਾਰੀਆਂ ਪ੍ਰਚਲਿਤ ਨੇ ਔਰ ਸਾਰੀਆਂ ਇਲਾਕੇ ਦੀ ਸੰਗਤ ਹੈ ਜਿਹੜੀ ਉਹ ਬਹੁਤ ਜ਼ਿਆਦਾ ਪਿਆਰ ਕਰਦੀ ਹੈ ਇਸ ਸਥਾਨ ਦੇ ਨਾਲ। ਔਰ ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਥਾਪੜਾ ਜੋ ਸ਼੍ਰੀਮਾਨ ਇੱਕ ਸੌ ਗਿਆਰਾਂ ਸੰਤ ਮਹਾਰਾਜ ਬਾਬਾ ਆਤਰ ਸਿੰਘ ਜੀ ਨੂੰ ਹੈ, ਉਹਨਾਂ ਨੇ ਇਸ ਧਰਤੀ ਤੇ ਚਾਰ ਚੰਨ ਜੋ ਲਾਏ ਹੈ। ਅੱਜ ਜੋ ਚੈਨਲ ਦੇ ਉੱਤੇ ਇਹ ਵੀਰਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ, ਸੋ ਇਸ ਚੈਨਲ ਦੇ ਉੱਤੇ ਇਸ ਨੂੰ ਰਿਲੀਜ਼ ਕੀਤਾ ਜਾਊਗਾ, ਦਿਖਾਇਆ ਜਾਊਗਾ। ਇਹ ਸਾਰੀ ਜਿੰਨੀ ਕੁ ਮੈਨੂੰ ਜਾਣਕਾਰੀ ਸੀ ਮੈਂ ਉਹ ਸੰਤਾਂ ਦੇ ਸਾ- ਸਾਰੀਆਂ ਸੰਗਤਾਂ ਦੇ ਅੱਗੇ ਰੱਖੀ ਹੈ। ਇੰਨੇ ਕੁ ਬੋਲਦਿਆਂ ਹੋਇਆਂ ਅਨੇਕਾਂ ਤਰ੍ਹਾਂ ਦੀਆਂ ਭੁੱਲਾਂ ਹੋ ਜਾਂਦੀਆਂ। ਗੁਰੂ ਸਾਹਿਬ ਸਾਧ ਸੰਗਤ ਬਖਸ਼ਣ ਯੋਗ ਹੈ। ਬੁਲਾਓ ਫਤਿਹ, ਲਾਓ ਹਾਜ਼ਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।